ਉਹ ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਭਰਾ, ਘਰ ਪਰਿਵਾਰ, ਸ਼ੌਂਕ ਸ਼ਿਕਾਰ ਸਾਰੇ ਵੀਰਾਂ ਦਾ ਵਧੀਆ ਹੋ, ਠੀਕ ਠਾਕ ਹੋ? ਭਰਾ ਜੀ, ਵੀਡੀਓ ਤਾਂ ਅੱਗੇ ਕਬੂਤਰਾਂ ਵਾਸਤੇ ਆਪਾਂ ਬਹੁਤ ਬਣਾਤੀਆਂ, ਬਣ ਗਈਆਂ ਥੋੜ੍ਹੀਆਂ ਜਿਹੀਆਂ ਵੱਡੀਆਂ, ਤੇ ਆਪਣਾ ਗਰੁੱਪ ਵੀ ਬਣਿਆ ਵਾ, ਤੇ ਪ੍ਰੋਬਲਮਾਂ ਆਈ ਜਾਂਦੀਆਂ, ਹਰੇਕ ਬੰਦਾ ਪਰਸਨਲ ਲਾਈ ਜਾਂਦਾ, ਬਾਈ ਆਹ ਕਿਵੇਂ, ਆਹ ਕਿਵੇਂ। ਜੇ ਉਹਨੂੰ ਕਹਿੰਦੇ ਵੀ ਵੇਖ ਲਓ, ਕਹਿੰਦਾ ਵੀਡੀਓ ਤਾਂ 40 ਮਿੰਟ ਦੀ ਆ, ਮੈਨੂੰ ਦੱਸ ਵੀ ਕਿੰਨੇ ਮਿੰਟ ਤੇ ਫਲਾਨੀ ਖੇਡ ਆ, ਧਮਕੀ ਖੇਡ ਆ। ਠੀਕ ਹੈ, ਹੁਣ ਆਪਾਂ ਕੱਲੀ ਕੱਲੀ ਵੀਡੀਓ ਬਣਾ ਰਹੇ ਹਾਂ ਭਰਾ ਜੀ। ਸ਼ੁਰੂਆਤ ਕਰਦੇ ਹਾਂ ਆਪਾਂ, ਮੰਨ ਲਓ ਜਿਵੇਂ ਕਬੂਤਰ ਰਹਿਸ ਰੱਖ ਜਾਂਦੇ ਜਿਹੜੇ, ਜਾਂ ਕਬੂਤਰਾਂ ਨੂੰ ਕਈ ਰੋਗ ਲੱਗ ਜਾਂਦੇ, ਮੰਨ ਲਓ ਜਿਵੇਂ ਰਹਿਸ ਰੱਖ ਕੇ ਖੁਰਾਕ ਘੱਟ ਹਜਮ ਕਰਦੇ ਆ ਨਾ, ਤੇ ਹੱਡੀ ਦਿਖਾਉਣ ਲੱਗ ਗਏ, ਲਿੱਸੇ ਹੋ ਗਏ ਮੰਨ ਲਾ। ਇਹਦੇ 'ਚ ਬਹੁਤ ਆ ਜਾਂਦੇ ਸਿਸਟਮ, ਮਿਹਦੇ ਤੋਂ ਹੀ ਸਿਸਟਮ ਆਉਂਦਾ ਭਰਾ, ਇਹ ਮਿਹਦੇ ਦੀ ਪ੍ਰੋਬਲਮ ਹੁੰਦੀ ਆ। ਸਭ ਤੋਂ ਇਹਦਾ ਸਸਤਾ, ਸਭ ਤੋਂ ਸਸਤਾ ਤੇ ਵਧੀਆ ਤਸੱਲੀ ਬਖਸ਼ ਆਪਣਾ ਅਪਣਾਇਆ ਵਾ ਨੁਸਖਾ ਹੈ। ਇਹਦੇ 'ਚ ਬਿੱਠਾਂ ਹਰੀਆਂ ਕਰਨੀਆਂ, ਬਿੱਠਾਂ ਜੇ ਬਦਾਮ ਪਾਉਂਦੇ ਆ ਬਦਾਮ ਰੰਗੀਆਂ ਬਿੱਠਾਂ ਨਾ ਕਰਨੀਆਂ, ਇਹਦੇ ਵਾਸਤੇ ਇੱਕੋ ਇੱਕ ਨੁਸਖਾ ਹੈ ਭਰਾ ਜੀ। ਕੱਲ੍ਹ ਮੈਂ ਨਾ ਕਰਿਆਨੇ 'ਤੇ ਬੈਠਾ ਸੀ, ਕਿਉਂਕਿ ਵੀਡੀਓ ਆਪਣੀ ਪੈ ਗਈ ਦੋ ਤਿੰਨਾਂ ਗਰੁੱਪਾਂ 'ਚ। ਆਪਣੇ ਕਰਿਆਨੇ 'ਤੇ ਬੈਠਾ, ਸਿਓ ਦਾ ਸਿਰਕਾ ਹੀ ਮੰਗੀ ਜਾਣ ਸਾਰੇ, ਜਿਹੜਾ ਆਵੇ ਕਬੂਤਰਾਂ ਵਾਲਾ ਸਿਓ ਦਾ ਸਿਰਕਾ ਦੇ ਦੇ। ਜਾਣੀ ਕਿ ਸਿਓ ਦਾ ਸਿਰਕਾ ਭਰਾ ਜੀ, ਸਿਓ ਦਾ ਸਿਰਕਾ ਦਿਓ, ਬਿੱਠਾਂ ਜਮਾਂ ਖੱਟੀਆਂ। ਜੇ ਬਦਾਮ ਪਾਉਂਦੇ ਤਾਂ ਸੋਨੇ ਰੰਗੀਆਂ ਬਿੱਠਾਂ ਹੋਣਗੀਆਂ ਭਰਾ ਜਮਾਂ ਬਿਲਕੁਲ। ਕਬੂਤਰ ਰਹਿਸ ਰੱਖਦੇ ਆ, ਰਹਿਸ ਗੁਆਂਢੀਆਂ ਦੇ ਵੀ ਨਹੀਂ ਰਹਿਣੀ। ਜੇ ਤੁਸੀਂ ਤੁਹਾਡਾ ਕਬੂਤਰ ਸਿਰਕਾ ਸਹੀ ਤਰੀਕੇ ਨਾਲ ਲਾ ਰਹੇ ਆ ਤੇ ਸਹੀ ਤਰੀਕੇ ਨਾਲ ਆਪਦਾ ਖੁਰਾਕ ਪਾ ਰਹੇ ਆ, ਠੀਕ ਹੈ। ਇਹ ਤਾਂ ਥੋੜ੍ਹੀ ਆ ਵੀ ਜੇ ਬਦਾਮ ਤੁਹਾਡਾ ਮੰਨ ਲਾ ਵੀ ਕਬੂਤਰ ਬਦਾਮ 20 ਖਿੱਚਦਾ, ਤੁਸੀਂ 50 ਦਿੱਤੇ, ਫਿਰ ਤਾਂ ਖਿਚਾਉਣੇ ਔਖੇ ਹੋ ਜਾਂਦੇ ਆ ਭਰਾ। ਜਿੰਨੀ ਖੁਰਾਕ ਕਬੂਤਰ ਖਿੱਚਦਾ, ਜਿੰਨੀ ਖੁਸ਼ ਹੋ ਕੇ ਖਾਵੇ ਤੇ ਉਨੀ ਖਿੱਚ ਲੂਗਾ ਭਰਾ ਜੀ, ਠੀਕ ਹੈ। ਜੇ ਤਾਂ ਪਹਿਲਾਂ ਸ਼ੁਰੂਆਤ ਕਰਦੇ ਆ ਤਾਂ ਵੀ 5 ml ਸਿਓ ਦਾ ਸਿਰਕਾ ਪਾ ਲਓ ਤੇ 20 ml ਪਾਣੀ ਪਾ ਲਓ, ਉਹ ਮੰਨ ਲਾ ਵੀ 7-7 ml ਤਿੰਨ ਕਬੂਤਰਾਂ ਨੂੰ ਦੇ ਦਿਓ, ਠੀਕ ਹੈ। ਤੇ ਨਹੀਂ ਤਾਂ 5 ml 1 litre ਪਾਣੀ ਦੇ ਵਿੱਚ ਪਾ ਦਿਓ ਭਰਾ ਜੀ ਖੁੱਡਿਆਂ ਦੇ ਵਿੱਚ। ਤੁਹਾਡੇ ਕਬੂਤਰ ਸੁੱਕਦੇ ਨਹੀਂ, ਤੁਹਾਡੇ ਕਬੂਤਰ ਰਹਿਸ ਨਹੀਂ ਰੱਖਦੇ, ਤੁਹਾਡੇ ਕਬੂਤਰ ਬਿੱਠਾਂ ਜੇ ਤੁਸੀਂ ਕਣਕ ਪਾਉਂਦੇ ਆ ਕਣਕ ਵਾਲੀਆਂ ਬਿੱਠਾਂ ਮਾਰਨਗੇ, ਜੇ ਬਦਾਮ ਪਾਉਂਦੇ ਤਾਂ ਬਦਾਮਾਂ ਵਾਲੀਆਂ ਬਿੱਠਾਂ ਮਾਰਨਗੇ। ਇਹ ਨਹੀਂ ਵੀ ਪਾਉਂਦੇ ਕਣਕਾਂ ਤੇ ਬਿੱਠਾਂ ਬਦਾਮਾਂ ਵਾਲੀਆਂ ਮਾਰਨ ਲੱਗ ਜਾਣਗੇ, ਇਹ ਨਹੀਂ ਭਰਾ। ਜੇ ਜੀ ਖੁਰਾਕ ਪਾਉਂਗੇ ਸੇਮ ਉਹੋ ਜਿਹੀਆਂ ਬਿੱਠਾਂ ਤੇ ਬਿੱਠਾਂ ਵੱਝਵੀਆਂ, ਠੀਕ ਆ। ਮਿਹਦੇ ਵਾਸਤੇ ਆ ਭਰਾ ਜੀ, ਇਹ ਮਿਹਦਾ ਸਿਸਟਮ ਹੋ ਜਾਊਗਾ। ਇਹ ਹੋ ਗਿਆ ਭਰਾ ਜੀ, ਹੁਣ ਇਹ ਨੋਟ ਕਰ ਲਿਓ, ਮਿਹਦੇ ਦਾ ਕੋਈ ਵੀ ਰੋਗ ਆ, ਸਿਓ ਦਾ ਸਿਰਕਾ ਬਹੁਤ ਚੰਗਾ ਸਸਤਾ, ਠੀਕ ਆ। ਤਕਰੀਬਨ ਮੈਂ 10 ਸਾਲ ਤੋਂ ਇਹ ਵਰਤਦਾ ਆ ਰਿਹਾ, ਅੱਜ ਤੱਕ ਕੋਈ ਇਹਦੀ ਪ੍ਰੋਬਲਮ ਨਹੀਂ ਆਈ। ਬਹੁਤ ਲੋਕਾਂ ਕੋਲੇ ਸੀਗਾ, ਉਸਤਾਦਾਂ ਕੋਲੇ। ਚਲੋ ਮੈਂ ਕਿਹਾ ਵੀ ਸ਼ੇਅਰ ਕਰ ਦਈਏ ਐਤਕੀ। ਐਤਕੀ ਆਪਾਂ ਸਾਰਾ ਕੁਝ ਦੱਸਣ ਤੇ ਹੋਏ ਵੇ ਆ। ਹੁਣ ਦੂਜੇ ਨੰਬਰ ਤੇ ਹੈਗੀ ਦਵਾਈ ਮੜੱਪਾਂ ਵਾਲੀ, ਜੀਆਂ ਵਾਲੀ, ਠੀਕ ਆ।
ਉਹ ਭਰਾ ਜੀ ਆਪਣਾ ਅਪਣਾਇਆ ਵਾ ਆਪਦਾ ਨੁਸਖਾ ਵਰਤਦਾ, ਜਿਹੜਾ ਕੋਈ ਵਰਤਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜਿਹੜਾ ਕੋਈ ਹੋਰ ਵਰਤਦਾ ਵਰਤੀ ਜਾਵੇ। ਨਲਜਾਨ ਦਵਾਈ ਲੈ ਲਓ ਭਰਾ ਜੀ, ਨਲਜਾਨ ਮੈਡੀਕਲ ਤੋਂ ਮਿਲੂਗੀ, 100 ml ਦੀ ਸੀਸੀ ਨੀਲੇ ਢੱਕਣ ਵਾਲੀ। ਇਹ ਨਲਜਾਨ ਦਾ ਇੱਕ ਇਹਦੇ ਨਾਲ ਦਾ ਪਾਊਡਰ ਵੀ ਆਉਂਦਾ, ਪਾਊਡਰ ਨਹੀਂ ਲੈਣਾ ਨਲਜਾਨ ਦੀ। ਇਹ ਭੇਡਾਂ ਵਾਲੀ ਦਵਾਈ ਸੀ ਪਹਿਲਾਂ, ਇਹ ਭੇਡਾਂ ਵਾਲੀ ਦਵਾਈ ਵੱਜਦਾ ਸੀ ਪਾਊਡਰ ਜਿਹਾ ਜਿਹੜਾ ਸੀਗਾ, ਇਹ ਉਹਦੀ ਨਲਜਾਨ ਲੀਕੁਇਡ ਆ ਗਈ। ਇਹ 1 ml ਪੰਜ ਕਬੂਤਰਾਂ ਨੂੰ ਲੱਗਣੀ ਆ ਭਰਾ ਜੀ। ਜੇ ਕਬੂਤਰ ਥੋੜ੍ਹੇ ਹੈਲਥੀ ਆ, ਪੂਰੇ ਵਧੀਆ ਦਰਮਿਆਨੇ ਕਬੂਤਰ ਆ। ਜੇ ਤੁਹਾਡੇ ਬੱਚੇ ਆ ਤਾਂ ਲਿੱਸੇ ਆ ਤਾਂ ਸਿਆਂ ਨੂੰ ਲਾ ਲਓ, ਠੀਕ ਆ। 30 ml ਇੱਕ ਕਬੂਤਰ ਦਾ ਪਾਣੀ ਤੇ 1 ml, ਇਹ ਮੰਨ ਲਓ ਵੀ 150 ml ਪਾਣੀ ਪਾ ਕੇ 1 ml ਨਲਜਾਨ ਦਵਾਈ ਪਾ ਕੇ ਸਮਾਰ ਕੇ ਹਿਲਾ ਕੇ ਵਿੱਚ ਇੱਕ ਡਲੀ ਗੁੜ ਦੀ ਪਾ ਲਓ ਜਾਂ ਪਤਾਸਾ ਪਾ ਲਓ ਜਾਂ ਥੋੜ੍ਹੀ ਜਿਹੀ ਖੰਡ ਪਾ ਲਓ, ਠੀਕ ਆ। ਇਹ 30-30 ml ਭਰਾ ਦੇ ਦਿਓ। ਜਦੋਂ ਕਬੂਤਰ ਦੇਣ ਤੋਂ 5-10 ਮਿੰਟ ਬਾਅਦ ਗਲੱਸਣ ਲੱਗ ਜਾਣਗੇ, ਇਹ ਯਾਦ ਕਰਿਓ ਤਿੱਖੇ ਜਿਹੇ ਤਿੰਨ ਖੂੰਜੇ ਜੇ ਮੜੱਪ ਪੋਟੇ ਚੋਂ ਨਿਕਲਣਗੇ। ਇਹ ਜਿਹੜੇ ਕਬੂਤਰ ਆਮ ਲੋਕਾਂ ਦੇ ਦਾਣੇ ਖਾਈ ਜਾਂਦੇ ਤੇ ਸੁੱਕੀ ਜਾਂਦੇ ਆ, ਉਹ ਮੜੱਪ ਨਹੀਂ ਭਰਾ, ਉਹ ਮੜੱਪ ਹੀ ਖਾਈ ਜਾਂਦੇ ਜਿਹੜੇ ਪੋਟੇ ਵਾਲੇ ਹੁੰਦੇ ਆ। ਆਪਾਂ ਡਾਊਂਟਰ ਲਾ ਕੇ ਮਗਰੋਂ ਤਾਂ ਕੱਢ ਦਿੰਦੇ ਆ, ਨਲਜਾਨ ਲਾ ਕੇ ਨਾ ਮੂਹਰੋਂ ਨਹੀਂ ਨਿਕਲੇ ਕਿਸੇ ਦੇ ਮੜੱਪ, ਠੀਕ ਆ। ਇਹ ਦੇ ਦੇਣੀ ਆ, ਪੌਣਾ ਘੰਟਾ ਜਦੋਂ ਦਿੱਤੀ ਨੂੰ ਹੋ ਗਿਆ, ਪੰਜ ਕਬੂਤਰਾਂ ਦੀ 1 ml hi-tech, 1 ml hi-tech ਦਵਾਈ ਮਿਲ ਜੂਗੀ, ਚਿੱਟੀ ਸੀਸੀ ਨੀਲੇ ਢੱਕਣ ਵਾਲੀ। ਉਹ 1 ml ਪੰਜ ਕਬੂਤਰਾਂ ਦੀ। ਇੱਕ ਡਾਊਂਟਰ ਪਲੱਸ ਜਿਹੜੀ ਹੁਣ ਨਵੀਂ ਆਉਂਦੀ ਆ ਹੱਡੀ ਜਿਹੀ ਵਾਲੀ ਗੋਲੀ, ਉਹ ਅੱਧੀ ਗੋਲੀ ਲੈਣੀ ਆ, ਅੱਧੀ ਗੋਲੀ 50 ਕਬੂਤਰਾਂ ਦੀ ਆ। ਉਸ ਹਿਸਾਬ ਨਾਲ ਮਿਕਦਾਰ ਬਣਾ ਲਿਓ ਭਰਾ, ਜਿੰਨੇ ਕਬੂਤਰ ਆ ਉਸ ਹਿਸਾਬ ਨਾਲ ਦਵਾਈ ਪਾ ਲਿਓ। 10-10 ml ਪਾਣੀ ਪਾਉਣਾ ਇਹਨਾਂ ਦਾ, ਹਾਈਟੈਕ ਦਾ ਤੇ ਡਾਊਂਟਰ ਦਾ ਰਲਾ ਕੇ ਇਹਨੂੰ ਟਿਕਾ ਕੇ ਰਲਾ ਲੈਣਾ। ਡਾਊਂਟਰ ਖੁਰਦੀ ਬਹੁਤ, ਪਹਿਲਾਂ ਭਿਉਂ ਕੇ ਰੱਖ ਦਿਓ ਪਾਣੀ 'ਚ, ਬਾਅਦ 'ਚ ਮਿਣ ਲਿਓ ਮਿਕਦਾਰ, ਠੀਕ ਆ। ਜਾਣੀ ਕਿ 10-20 ਮਿੰਟ ਲੱਗ ਜਾਂਦੇ ਆ ਉਹਨੂੰ ਖੁਰਨ ਨੂੰ, ਉਹ ਹੱਡੀ ਜਿਹੀ ਖੁਰਦੀ ਨਹੀਂ। ਸਮਾਰ ਕੇ ਜਦੋਂ ਇਹ ਪਾਣੀ ਦੇਣਾ, ਇਹ ਹਿਲਾ ਕੇ ਹੀ ਦੇਣਾ ਹਰ ਵਾਰ। ਜਦੋਂ ਆਪਾਂ ਸਿਰਿੰਜ ਨਾਲ ਦਿੰਦੇ ਹਾਂ, ਨਲਕੀ ਨਾਲ ਦਿੰਦੇ ਹਾਂ, ਇਹ ਹਿਲਾ ਕੇ ਦੇਣਾ ਭਰਾ। ਇਹ ਹੇਠਾਂ ਬਹਿ ਜਾਂਦੀ ਆ, ਇਹ ਉਹਦੀ ਗੁੱਦ ਜਿਹੀ ਨਾ ਹੇਠਾਂ ਬਹਿ ਜਾਂਦੀ ਆ। ਹਰ ਵਾਰ ਹਿਲਾ ਕੇ ਦੇਣਾ, ਨਹੀਂ ਪਹਿਲਾਂ ਵਾਲੇ ਕਬੂਤਰਾਂ ਨੂੰ ਘੱਟ ਰਹਿ ਜਾਊਗਾ, ਮਗਰਲੇ ਕਬੂਤਰਾਂ ਨੂੰ ਗਾੜ੍ਹਾ ਦਿੱਤਾ ਜਾਊਗਾ, ਨੁਕਸ ਪੈ ਸਕਦਾ ਭਰਾ ਜੀ, ਠੀਕ ਆ। ਹੁਣ ਸਮਝ ਗਏ ਤਰੀਕੇ ਨਾਲ ਭਰਾ ਜੀ। ਨਲਜਾਨ ਦਵਾਈ ਆ ਜਿਹੜੀ, ਉਹ 1 ml ਪੰਜ ਕਬੂਤਰਾਂ ਦੀ ਆ, 30 ml ਪਾਣੀ 'ਚ ਦੇਣੀ ਆ, ਉਹਦੇ ਵਿੱਚ ਮਿੱਠਾ ਪਾਉਣਾ, ਮਿੱਠਾ ਪਾ ਕੇ ਘੋਲ ਕੇ ਸਮਾਰ ਕੇ ਦੇ ਦੇਣੀ ਆ। ਪੌਣਾ ਘੰਟਾ ਜਦੋਂ ਦਿੱਤੀ ਨੂੰ ਹੋ ਗਿਆ, ਗਲੱਸ ਗਲੁੱਸ ਗਏ ਕਬੂਤਰ, ਖਾਲੀ ਹੋ ਗਏ ਜਮਾਂ। ਉਦੋਂ ਬਾਅਦ ਹਾਈਟੈਕ ਆ ਜਿਹੜੀ, ਉਹ 1 ml ਪੰਜ ਕਬੂਤਰਾਂ ਦੀ ਆ ਤੇ ਉਹਦੇ ਵਿੱਚ ਜਿਹੜੀ ਪਾਉਣੀ ਹੈਗੀ ਆ ਡਾਊਂਟਰ, ਉਹ 50 ਕਬੂਤਰਾਂ ਦੀ ਅੱਧੀ ਗੋਲੀ ਆ। ਉਸ ਹਿਸਾਬ ਨਾਲ ਆਪਦੇ ਕਬੂਤਰਾਂ ਦੇ ਹਿਸਾਬ ਨਾਲ ਮਿਕਦਾਰ ਬਣਾ ਲਿਓ।
ਉਹ ਹਿਲਾ ਕੇ ਦੇਣੀ ਆ, ਸਮਾਰ ਕੇ ਘੋਲ ਕੇ 10 ml ਪਾਣੀ ਇੱਕ ਕਬੂਤਰ ਨੂੰ ਦੇਣਾ, ਠੀਕ ਆ। ਜਦੋਂ ਉਹ ਦੇਤਾ, ਉਸ ਦਿਨ ਕਬੂਤਰਾਂ ਨੂੰ ਦਾਣੇ ਥੋੜ੍ਹੇ ਜਿਹੇ ਘੱਟ ਪਾਇਓ, ਕਿਉਂਕਿ ਕਬੂਤਰਾਂ ਨੂੰ ਅਫਰੇਮਾ ਹੋ ਜਾਂਦਾ, ਓਵਰ ਹੋ ਜਾਂਦੇ ਕਬੂਤਰ, ਮੁੜ ਕੇ ਪੋਟੇ ਜਾਮ ਹੋ ਜਾਣਗੇ ਭਰਾ ਜੀ। ਦਾਣੇ ਖੁੱਲ੍ਹੇ ਨਹੀਂ ਪਾਉਣੇ, ਦਾਣੇ ਘੱਟ ਪਾਉਣੇ ਆ। ਅਤੇ ਆਥਣੇ 10 ml ਲੈ ਲਿਓ ਹਾਈਟੈਕ, ਫੇਰ ਇੱਕ ਸੀਸੀ ਦੇ ਵਿੱਚ ਛੋਟੀ ਸੀਸੀ 'ਚ ਰਲਾ ਲਿਓ। 5 ml ਬਿਮਰਲ, 5 ml ਬਾਰੋਟੋਨ ਅਤੇ 5 ml ਲੈਫ 52, ਠੀਕ ਆ। ਇਹ 25 ml ਦੀ ਸੀਸੀ ਲੈ ਕੇ ਘੋਲ ਬਣਾ ਲਿਓ, ਸਮਾਰ ਕੇ ਹਿਲਾ ਲਿਓ। ਇਹ ਡਰੋਪਰ ਜਿਹਾ ਲੈ ਲਿਓ ਜਿਹੜਾ ਅੱਖਾਂ 'ਚ ਪਾਉਂਦੇ ਆ ਜਾਂ ਕੰਨ 'ਚ ਪਾਉਂਦੇ ਆ ਦਵਾਈ। ਇਹ ਪੰਜ ਪੰਜ ਤੌਂਕੇ ਹਰੇਕ ਕਬੂਤਰ ਦੇ ਮੂੰਹ ਦੇ ਵਿੱਚ ਸੁਬਾਹ ਸ਼ਾਮ ਪਾ ਦਿਓ 2-3 ਦਿਨ, ਕੋਈ ਨੁਕਸਾਨ ਨਹੀਂ ਕਰਦੀ, ਠੀਕ ਆ। ਇਹਦੇ ਨਾਲ ਹੀ ਇੱਕ ਟੌਪਿਕ ਹੋਰ ਦੇ ਦਿੰਦੇ ਹਾਂ ਆਪਾਂ, ਇਹ ਜੀਆਂ ਵਾਲਾ ਹੀ ਆ। ਕਈ ਵਾਰੀ ਕਈ ਮੇਰੇ ਵੀਰਾਂ ਦੀ ਦਵਾਈ ਵੱਧ ਲੱਗ ਜੇ ਜਾਂ ਗਲਤ ਲੱਗ ਜਾਵੇ, ਉਹਨਾਂ ਵਾਸਤੇ ਇਲਾਜ ਕੀ ਆ ਭਰਾ ਜੀ? ਉਦੋਂ ਤੁਸੀਂ ਖੱਟੀ ਲੱਸੀ ਰੱਖੋ ਪਹਿਲਾਂ ਹੱਥ ਹੇਠਾਂ, ਜੇ ਤੁਹਾਨੂੰ ਪਤਾ ਨਹੀਂ ਲੈ ਆਓ ਕਿਸੇ ਪਾਸਿਓਂ। ਖੱਟੀ ਲੱਸੀ ਦੇ ਨਾਲ ਕਬੂਤਰ ਨੂੰ ਦਬਾ ਦਬ ਪਲਟ ਦਿਓ। ਜੇ ਦਵਾਈ ਕੋਈ ਤੁਹਾਡਾ ਰੱਬ ਨਾ ਕਰੇ ਕਬੂਤਰਾਂ ਨੂੰ ਜ਼ਹਿਰ ਦਿੱਤੀ ਜਾਵੇ ਜਾਂ ਕੋਈ ਦਾਣੇ ਗਲਤ ਚੁਗ ਲੈਣ ਜਾਂ ਕੋਈ ਦਾਣੇ ਗਲਤ ਪਾ ਜਾਵੇ, ਬਹੁਤ ਕੁਛ ਆ ਕਲਯੁੱਗ ਆ ਭਰਾ ਜੀ। ਤੁਸੀਂ ਖੱਟੀ ਲੱਸੀ ਲੈਣੀ ਆ, ਖੱਟੀ ਲੱਸੀ 20 ml ਦੇ ਕੇ ਕਬੂਤਰ ਨੂੰ ਪਲਟ ਦੇਣਾ, ਪਲਟ ਕੇ 10-15 ml ਦੇ ਕੇ ਖੱਟੀ ਲੱਸੀ ਪਾ ਦਿਓ, ਠੀਕ ਆ। ਜੇ ਬਚਣਾ ਹੋਇਆ ਤਾਂ ਇਸ ਲੱਸੀ ਨਾਲ ਇਹ ਤੋਂ ਇਹਦਾ ਜ਼ਹਿਰ ਨਿਕਲ ਜੂਗਾ, ਨਹੀਂ ਕਿਸੇ ਹੋਰ ਚੀਜ਼ ਨਾਲ ਜ਼ਹਿਰ ਨਹੀਂ ਨਿਕਲਦਾ, ਠੀਕ ਹੈ। ਸੁਬਾਹ ਸ਼ਾਮ 2 ਟਾਈਮ ਦੇ ਦਿਓ ਜੇ ਕੋਈ ਬੋਂਦਲ ਬੂੰਦਲ ਗਿਆ ਕਬੂਤਰ ਤੇ ਊਂ ਵੀ ਵੈਸੇ ਲੱਸੀ ਚੰਗੀ ਆ, ਤੇ ਇੱਕ ਅੱਧਾ ਦਿਨ ਊਂ ਸਿੰਗਲ ਸਿੰਗਲ ਟਾਈਮ ਦੇ ਦਿਓ। ਇਹ ਖੱਟੀ ਲੱਸੀ ਆ, ਇਹ ਨਸ਼ਾ ਖਤਮ ਕਰ ਦਿੰਦੀ ਆ ਕਿਸੇ ਵੀ ਬਿਮਾਰੀ ਦਾ ਭਰਾ ਜੀ। ਆਪਾਂ ਵੇਖਦੇ ਹੀ ਆ ਸ਼ਰਾਬੀਆਂ ਨੂੰ ਵੀ ਦਿੱਤੀ ਜਾਂਦੀ ਹੈ, ਜਿਹੜੇ ਪੈਗ ਪੁੱਗ ਵੱਧ ਲਾਉਂਦੇ ਉਹ ਖੱਟੀ ਲੱਸੀ ਨਾਲ ਹੀ ਸੈੱਟ ਹੁੰਦੇ ਆ, ਠੀਕ ਹੈ। ਜਾਣੀ ਕਿ ਇਹ ਜੀਆਂ ਵਾਲੀ ਹੋ ਗਈ, ਮੜੱਪਾਂ ਵਾਲੀ ਹੋ ਗਈ ਕਲੀਅਰ, ਠੀਕ ਹੈ। ਭਰਾ ਬਣ ਕੇ ਮੈਨੂੰ ਫੋਨ ਨਾ ਲਾਓ, ਮੈਨੂੰ ਮੈਸੇਜ ਕਰ ਲਿਆ ਕਰੋ 9872328163। ਬਾਕੀ ਜਿਹੜਾ ਗਰੁੱਪ ਬਣਾਇਆ ਸੀ ਉਹਦੇ ਮੈਂਬਰ ਪੂਰੇ ਹੋ ਗਏ ਭਰਾ ਜੀ, ਹੁਣ ਗਰੁੱਪ ਦੇ ਵਿੱਚ ਕੋਈ ਐਡ ਨਹੀਂ ਹੋ ਸਕਦਾ। ਉਹ ਜਾਣੀ ਕਿ ਉਵੇਂ ਨਹੀਂ, ਜੇ ਕੋਈ ਡਿਲੀਟ ਹੋ ਗਿਆ ਉਦੋਂ ਬਾਅਦ ਕੋਈ ਆਪਾਂ ਕਰ ਸਕਦੇ ਹਾਂ ਗਰੁੱਪ 'ਚ, ਠੀਕ ਆ ਭਰਾ ਜੀ। ਤੇ ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੀ ਆ ਵੀਡੀਓ ਬਣਾਤੀ ਇਹ ਮੇਰੇ ਤੋਂ ਦੁਬਾਰਾ ਦੁਬਾਰਾ ਨਾ ਪੁੱਛਿਓ, ਇਹ ਵੀਡੀਓ ਦੇਖ ਲਿਓ, ਠੀਕ ਹੈ। ਤੇ ਪਰਸਨਲ ਮੈਸੇਜ ਗਰੁੱਪ 'ਚ ਵੀ ਮੈਸੇਜ ਕਰੀ ਜਾਂਦੇ ਤੇ ਪਰਸਨਲ ਵੀ ਕਰੀ ਜਾਂਦੇ ਯਾਰ ਭਰਾਵੋ, ਫਿਰ ਆ ਵੀਡੀਓ ਬਣਾਈ ਦਾ ਕੋਈ ਫਾਇਦਾ ਹੋਇਆ ਨਹੀਂ ਹੋਇਆ, ਠੀਕ ਹੈ। 9872328163 ਕੱਲਾ ਓਨਲੀ WhatsApp message ਕਰ ਸਕਦੇ ਆ। ਮੁੜ ਕੇ ਇਤਰਾਜ਼ ਕਰਦੇ ਮੈਂ ਵਿਚਾਲਿਓਂ ਫੋਨ ਕੱਟ ਦਿੰਦਾ ਬਹੁਤ ਲੋਕਾਂ ਦਾ, ਉਹ ਗੱਲ ਕਰਨੀ ਹੁੰਦੀ ਆ ਤੇ ਮੈਂ ਕਹਿੰਦਾ ਉਹਨਾਂ ਵੀ ਮੈਸੇਜ ਕਰ ਲਾ। ਇਹ ਭਰਾ ਹੱਥ ਬੰਨ੍ਹ ਕੇ, ਮੇਰੀ ਕਿਸੇ ਨਾਲ ਗੁੱਸਾ ਨਹੀਂ, ਕਿਸੇ ਦਾ ਗਿੱਲਾ ਨਹੀਂ, ਲੋਕ ਨਹੀਂ ਦੱਸਦੇ, ਮੈਂ ਤੁਹਾਨੂੰ ਦੱਸੀ ਜਾਂਦਾ ਸਾਰਾ ਕੁਛ। ਜਿੰਨੀ ਕੁ ਮੈਨੂੰ ਖੇਡ ਦਾ ਪਤਾ ਓਨਾ ਕੁ ਦੱਸੂਗਾ ਭਰਾ ਜੀ। ਗੇਮਾਂ ਸਾਰੀਆਂ ਪਤਾ ਟੋਟਲ, ਪੰਜਾਬ ਦੇ ਵਿੱਚ ਜਿਹੜਾ ਵੀ ਬੰਦਾ ਕਬੂਤਰਬਾਜ਼ ਆ, ਉਹਦੀ ਹਰੇਕ ਦੀ ਗੇਮ ਮੇਰੇ ਕੋਲੇ ਹੈਗੀ ਆ। ਫਲਾਨਾ ਬੰਦਾ ਕਿਵੇਂ ਸੱਟਦਾ, ਤਕਰੀਬਨ 50%। ਠੀਕ ਆ, ਬਰੀਕੀਆਂ ਨਹੀਂ ਪਤਾ ਹੁੰਦੀਆਂ, ਉਹ ਪਤਾ ਹੀ ਫਲਾਨਾ ਐਂ ਸੱਟਦਾ, ਧਮਕਾ ਐਂ ਸੱਟਦਾ। ਬਾਕੀ ਧੰਨਵਾਦ ਭਰਾ ਜੀ। ਇਹ ਜੀਆਂ ਵਾਲੀ ਦੇਖ ਲਿਓ ਤੇ ਆਹ ਕਬੂਤਰਾਂ ਦਾ ਦੇਖ ਲਿਓ ਰਹਿਸ ਵਾਲਾ ਸਿਸਟਮ, ਹੈ ਨਾ। ਜੇ ਕਬੂਤਰ ਰਹਿਸ ਰੱਖਦੇ ਆ, ਆਰੀਆਂ ਬਿੱਠਾਂ ਮਾਰਦੇ ਆ, ਉਹਦਾ ਦੇਖ ਲਿਓ ਤੇ ਮੜੱਪਾਂ ਵਾਲੀ, ਦੋ ਚੀਜ਼ਾਂ। ਮੈਂ ਤਾਂ ਟੌਪਿਕ ਵੀ ਇਹ ਲੈ ਕੇ ਪਾਉਂਗਾ। 9872328163, ਇਹ ਤੇ ਓਨਲੀ ਮੈਸੇਜ ਕਰ ਸਕਦੇ ਆ ਤੇ ਭਰਾ ਬਣ ਕੇ ਕਾਲ ਨਾ ਲਾਇਓ। ਧੰਨਵਾਦ ਆ ਭਰਾ ਜੀ।